ਦੁਨੀਆ ਭਰ ਦੇ ਸਿੱਖਾਂ ਦੀ ਬਹੁਤ ਚਿਰ ਤੋਂ ਚੱਲੀ ਆ ਰਹੀ ਮੰਗ ਜਿਹੜੀ ਉਹ ਪੂਰੀ ਹੋਈ ਹੈ। ਵਾਲਡ ਸਿਟੀ ਸ੍ਰੀ amritsar sahib, Talwandi Sabo ਅਤੇ ਸ੍ਰੀ anandpur sahib ਹਰ ਇੱਕ ਤੌਰ ਤੇ ਪਵਿੱਤਰ ਸ਼ਹਿਰ ਦਾ ਦਰਜਾ ਜਿਹੜਾ ਪ੍ਰਾਪਤ ਕਰ ਚੁੱਕੇ ਨੇ।
ਜਿੰਨੀਆਂ ਵੀ ਸੰਗਤਾਂ ਸੀ, ਇਹਨਾਂ ਦੀ ਬੜੀ ਦੇਰ ਤੋਂ ਮੰਗ ਸੀ, ਜਿਹੜੀ ਪੰਜਾਬ ਸਰਕਾਰ ਨੇ ਤੇ ਸੰਗਤਾਂ ਦੀ ਮੰਗ ਜਿਹੜੀ ਆ ਪੂਰੀ ਹੋਈ ਆ।
ਸਰਕਾਰ ਦਾ ਬਹੁਤ-ਬਹੁਤ ਧੰਨਵਾਦ ਕਰਦਾ ਵਾਂ ਕਿ ਸਾਲਾਂ ਤੋਂ ਇਹ ਜਦੋਜਹਿਦ ਚੱਲਦੀ ਸੀਗੀ ਕਿ amritsar sahib ਨੂੰ ਪਵਿੱਤਰ ਨਗਰੀ ਦਾ ਦਰਜਾ ਦਿੱਤਾ ਜਾਵੇ, ਤੇ ਉਹ ਅੱਜ ਹੋਇਆ ਤੇ ਕਰਕੇ ਵਿਖਾਇਆ ਸਰਕਾਰ ਨੇ।
ਇਹਨਾਂ ਸ਼ਹਿਰਾਂ ਦੇ ਵਿੱਚ ਚਾਹੀਦਾ ਵੀ ਸੀ ਜੀ, ਬਾਕੀ ਜਿੱਦਾਂ ਸੰਗਤ ਨੇ ਚਾਹਿਆ ਉਦਾਂ ਹੀ ਹੋ ਗਿਆ ਜੀ।
ਆਲ ਵਰਲਡ ਤੋਂ ਸਾਧ ਸੰਗਤ ਇੱਥੇ ਆਉਂਦੀ ਆ ਤੇ ਬਹੁਤ ਵਧੀਆ ਉਪਰਾਲਾ ਕੀਤਾ ਜੀ।
ਤੁਸੀਂ ਇਹ ਦੇਖ ਸਕਦੇ ਹੋ ਪਿੱਛੇ ਇਹ ਗੱਡੀਆਂ ਸੇਵਾ ਵਾਲੀਆਂ ਸ਼ੁਰੂ ਕੀਤੀਆਂ ਨੇ, ਹੈਨਾ, ਫ੍ਰੀ ਸੇਵਾ ਵਾਲੀਆਂ। ਤੇ ਇਹ ਚੀਜ਼ਾਂ ਜਿਹੜੀਆਂ ਹੋਣ ਡੀਆਂ ਨੇ, ਇਹ ਅੱਗੇ ਨਹੀਂ ਹੋਈਆਂ, ਜਿਹੜੀਆਂ ਕਿ ਕਰਨੀਆਂ ਚਾਹੀਦੀਆਂ ਸੀਗੀਆਂ। ਬੜੀਆਂ ਸਰਕਾਰਾਂ ਆਈਆਂ, ਬੜੀਆਂ ਧਾਰਮਿਕ ਸੰਸਥਾਵਾਂ ਇਹਦੇ ਤੇ ਜਦੋਜਹਿਦ ਕਰ ਰਹੀਆਂ ਸੀ, ਹੋਰ ਵੀ ਸਮਾਜ ਸੇਵੀ ਸੰਸਥਾਵਾਂ ਇਹਦੇ ਤੇ ਮੰਗ ਕਰਦੀਆਂ ਸੀਗੀਆਂ ਕਿ ਸਾਨੂੰ ਇਸ ਸ਼ਹਿਰ ਨੂੰ ਪਵਿੱਤਰ ਦਰਜਾ ਦਿੱਤਾ ਜਾਵੇ। ਮਾਣ ਮਹਿਸੂਸ ਹੁੰਦਾ ਸਾਨੂੰ ਕਿ ਅਸੀਂ ਅੱਜ ਪਵਿੱਤਰ ਨਗਰੀ ਦੇ ਵਿੱਚ ਬੈਠੇ ਹਾਂ।
ਮੈਂ ਪਰਮਾਤਮਾ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਜਿਸਨੇ ਸਾਨੂੰ ਇਹ ਬਖਸ਼ਿਸ਼ ਕੀਤੀ, ਸਾਨੂੰ ਸਮੱਤ ਬਖਸ਼ੀ, ਬਲ ਬਖਸ਼ਿਆ ਕਿ ਅਸੀਂ ਇਹ ਇਤਿਹਾਸਕ ਫੈਸਲਾ ਲੈ ਸਕੇ ਕਿ ਇਹਨਾਂ ਸ਼ਹਿਰਾਂ ਦੇ ਸਰਬਪੱਖੀ ਵਿਕਾਸ ਵਾਸਤੇ ਕੋਈ ਵੀ ਕਸਰ ਬਾਕੀ ਨਹੀਂ ਛੱਡੀ ਜਾਊਗੀ। ਇਹ ਤਿੰਨੋਂ ਸ਼ਹਿਰ ਸਿਰਫ ਧਾਰਮਿਕ ਹੀ ਨਹੀਂ, ਬਲਕਿ ਸਾਡੇ ਸੱਭਿਆਚਾਰਕ ਵਿਰਸੇ ਦਾ ਵੀ ਬਹੁਤ ਵੱਡਾ ਪ੍ਰਤੀਕ ਨੇ।